ਨੱਚਦੀ ਮੈਂ ਹੁਣ ਤੈਨੂੰ ਲੱਗਦੀ ਪਿਆਰੀ, ਦਾਰੂ ਦੇ ਸਰੂਰ ਵਿੱਚ ਨੋਟ ਜਾਵੇਂ ਵਾਰੀ, ਕਿਤੇ ਝੁੱਗਾ ਚੌੜ ਆਪਣਾ ਕਰਾ ਕੇ ਬਹਿ ਜੀਂ ਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੀਤ ਸਿੰਘ ਨੀਟੂ, ਤੁਸੀਂ ਵੇਖ ਰਹੇ ਹੋ PB 26 News Channel. ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਹਰ ਤਰ੍ਹਾਂ ਦੀ ਅਪਡੇਟ ਤੁਹਾਡੇ ਸਨਮੁਖ ਹਾਜ਼ਰ ਕੀਤੀ ਜਾਵੇ। ਸੋ ਅੱਜ ਸਾਡੇ ਨਾਲ, ਅੱਜ ਅਸੀਂ ਉਹਨਾਂ ਦੇ ਕੋਲ ਪਹੁੰਚੇ ਹਾਂ। ਗੀਤਕਾਰੀ ਦੇ ਵਿੱਚ ਇੱਕ ਨਾਂ ਅਕਸਰ ਜ਼ਬਾਨ ਤੇ ਆਉਂਦਾ ਹੈ, ਪੰਜਾਬ ਦਾ ਲਾਸਾਨੀ ਗੀਤਕਾਰ ਲਾਭ ਚਤਾਮਲੀ ਵਾਲਾ। ਅਨੇਕਾਂ ਗੀਤਾਂ ਦੇ ਨਾਲ, ਪਰਿਵਾਰਕ ਗੀਤਾਂ ਦੇ ਨਾਲ ਆਪਣੀ ਸੋਹਣੀ ਜਿਹੀ ਕਲਮ ਤੇ ਸੱਚੀ ਸੁੱਚੀ ਸੋਚ ਰੱਖ ਕੇ ਬੜਾ ਵਧੀਆ ਲਿਖਿਆ ਔਰ ਅੱਜ ਉਹਨਾਂ ਦੇ ਨਾਲ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਸ ਕਰਿਓ। ਸੋ ਪੰਜਾਬ ਦਾ ਬੜਾ ਹੀ ਖੂਬਸੂਰਤ ਪਰਿਵਾਰਕ ਲੋਕ ਕਥਾਵਾਂ ਦੀ ਗੱਲ ਕੀਤੀ ਹੈ, ਸਾਡੇ ਪੰਜਾਬੀ ਸੱਭਿਆਚਾਰਕ ਦੀ ਗੱਲ ਕੀਤੀ ਹੈ, ਹਰ ਪਰਿਵਾਰ ਨੂੰ ਐਂਟਰਟੇਨਮੈਂਟ, ਗਿੱਧਾ ਭੰਗੜਾ ਦੇ ਗੀਤਾਂ ਦੇ ਨਾਲ ਵੀ। ਸੋ welcome ਜੀ ਲਾਭ ਚਤਾਮਲੀ ਵਾਲੇ ਦਾ, PB 26 news ਦੀ ਸਮੁੱਚੀ ਟੀਮ ਵੱਲੋਂ ਤੇ ਸਰਬਜੀਤ ਸਿੰਘ ਨੀਟੂ ਵੱਲੋਂ ਤੁਹਾਡਾ ਸਵਾਗਤ ਹੈ ਜੀ। ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਤੁਹਾਡੇ ਗੀਤਕਾਰੀ ਦਾ ਸਫ਼ਰ ਕਿੱਥੋਂ ਸ਼ੁਰੂ ਹੋਇਆ? ਤੁਹਾਡੇ ਅਨੇਕਾਂ ਗੀਤਾਂ ਦੇ ਨਾਲ ਦੁਨੀਆ ਝੂਮਦੀ ਹੈ ਔਰ ਬਹੁਤ ਵਧੀਆ ਲਿਖਦੇ ਹੋ।
ਸਭ ਤੋਂ ਪਹਿਲਾਂ ਮੈਂ ਚੈਨਲ PB 26 news ਤੇ ਸਰਬਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਮੈਨੂੰ ਬੋਲਣ ਦਾ ਮੌਕਾ ਦਿੱਤਾ ਤੇ ਤੁਹਾਡੇ ਸਾਹਮਣੇ ਹੋਇਆ। ਬਹੁਤ ਬਹੁਤ ਮਿਹਰਬਾਨੀ ਜੀ। ਬਾਕੀ ਆਪਣੇ ਮੈਂ ਗੀਤਾਂ ਦੀ ਗੱਲ ਕਰਾਂ, ਜਦੋਂ ਮੇਰੀ ਉਮਰ 16-17 ਸਾਲ ਦੀ ਸੀ, ਉਦੋਂ ਰਿਕਾਰਡ ਗੀਤ ਸੁਣਨੇ ਹੁੰਦੇ ਸੀ। ਜਿਵੇਂ ਉਦੋਂ ਦੇ ਵੱਡੇ ਵੱਡੇ ਸਿੰਗਰ ਸੀਗੇ, ਲਾਲ ਚੰਦ ਯਮਲਾ ਜੀ, ਮੁਹੰਮਦ ਸਦੀਕ ਜੀ, ਨਰਿੰਦਰੀ ਬੱਬਾ ਜੀ, ਸੁਰਿੰਦਰ ਕੌਰ ਜੀ ਤੇ ਸੁਰਿੰਦਰ ਸ਼ਿੰਦਾ ਜੀ, ਉਹਨਾਂ ਦੇ ਗੀਤ, ਦੀਦਾਰ ਸਿੰਘ ਜੀ ਲਿਖੇ ਹੋਏ ਗੀਤ ਬਹੁਤ ਪਿਆਰੇ ਲੱਗੇ, ਉਹਨਾਂ ਦੇ ਗੀਤ ਬਹੁਤ ਵਧੀਆ ਲੱਗੇ। ਤੇ ਬਾਕੀ ਉਸ ਵੇਲੇ ਦੇ ਗੀਤਕਾਰ ਵੀ ਬਹੁਤ ਤਕੜੇ ਤਕੜੇ ਵਧੀਆ ਲਿਖਦੇ ਸੀ, ਜਿਵੇਂ ਬਾਬੂ ਸਿੰਘ ਮਾਨ ਮਰਾੜਾਂ ਵਾਲੇ, ਹਰਦੇਵ ਦਲਗੀਰ ਵਾਲੇ, ਸਾਜਨ ਕੁੱਟੀ, ਦੀਦਾਰ ਸੰਧੂ ਜੀ ਤੇ ਚਮਕੀਲਾ ਜੀ ਵੀ ਆਪ ਲਿਖਦੇ ਹੁੰਦੇ ਸੀ। ਉਹਨਾਂ ਦੇ ਗੀਤ ਸੁਣਦੇ ਹੁੰਦੇ ਸੀ ਤੇ ਗੀਤ ਇੰਨੇ ਗੌਰ ਨਾਲ ਸੁਣਨੇ ਉਹਨਾਂ ਦੇ। ਫਿਰ ਜਦ ਕਿਸੇ ਦੀ ਆਵਾਜ਼ ਵਿੱਚ ਗੀਤ ਵੱਜਣਾ, ਉਹ ਜੋ ਮਿਊਜ਼ਿਕ ਤੋਂ ਹੀ ਪਤਾ ਲੱਗ ਜਾਂਦਾ ਸੀ ਵੀ ਇਹ ਫਲਾਣੇ ਸਿੰਗਰ ਦਾ ਗਾਇਆ ਹੋਇਆ ਗੀਤ ਹੈ। ਉਹਦੇ ਨਾਲ ਫਿਰ ਇਸ ਤਰ੍ਹਾਂ ਹੀ ਚੱਲਦੀ ਰਹੀ ਗੱਲ, ਹੌਲੀ ਹੌਲੀ ਸ਼ੌਕ ਜਾਗ ਪਿਆ ਤੇ ਆਪਾਂ ਵੀ ਕੁਛ ਵੀ ਲਿਖਣ ਦਾ ਸ਼ੁਰੂ ਕਰੀਏ।
ਲਾਭ ਜੀ, ਤੁਹਾਡਾ ਸਭ ਤੋਂ ਪਹਿਲਾ ਗੀਤ ਕਿਹੜੇ ਕਲਾਕਾਰ ਨੇ, ਮੇਲ ਨੇ ਜਾਂ ਫੀਮੇਲ ਨੇ ਗਾਇਆ ਜੀ?
ਸਭ ਤੋਂ ਪਹਿਲਾ ਗੀਤ ਜਿਹਨਾਂ ਤੇ ਮੈਨੂੰ ਬਹੁਤ ਮਾਣ ਹੈ, ਮੁਹੰਮਦ ਸਦੀਕ ਸੀ ਜਨਾਬ ਜੀ। ਆਈ ਸ਼ਗਨਾਂ ਦੀ ਰਾਤ, ਹੋਈ ਪਹਿਲੀ ਮੁਲਾਕਾਤ, ਗੱਲ ਪੁੱਛਦੀ ਲੱਗੇ ਚੰਨਾ ਸੰਗ ਵੇ, ਤੈਨੂੰ ਆਏ ਹੈ ਕਿ ਨਹੀਂ ਮੈਂ ਪਸੰਦ ਵੇ। ਉਹ ਕਹਿੰਦਾ, ਤੱਕ ਗੋਲ ਮੋਲ ਮੁੱਖ, ਲੈ ਗਈ ਉਮਰਾਂ ਦੀ ਭੁੱਖ, ਤੇਰਾ ਰੂਪ ਵੇਖ ਰਹਿ ਗਿਆ ਮੈਂ ਦੰਗ ਨੀ, ਨੀ ਤੂੰ ਸੱਚੀ ਮੁੱਚੀ ਚੌਦ੍ਹਵੀਂ ਦਾ ਚੰਦ ਨੀ, ਨੀ ਤੂੰ ਸੱਚੀ ਮੁੱਚੀ ਚੌਦ੍ਹਵੀਂ ਦਾ ਚੰਦ ਨੀ। ਗੀਤ ਦੁੱਲਾ ਰੰਗੀਲਾ ਜੀ ਨੇ ਗਾਏ, ਸਰਦੂਲ ਸਿਕੰਦਰ ਪੂਰੀ ਦੁਕਾਨ ਦੇ ਵੀ ਗਾਏ। ਇਸ ਟਾਈਮ ਸਰਦੂਲ ਸਿਕੰਦਰ ਤੇ hansrajhans ਦੀ ਮੇਰਾ ਬਾਜਾਂ ਵਾਲਾ ਵਾਹੀ। ਉਹ 'ਚ ਮੇਰਾ ਨਾ ਗੀਤ ਰਿਕਾਰਡ ਗਿਆ ਸੀ, ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਤੇ ਬਹੁਤ ਗੀਤ ਕੈਸਟ ਚੱਲੀ ਸੀ ਵਧੀਆ। ਤੇ ਉਹਦੇ ਬਾਅਦ ਜੇ ਹੋਰਾਂ ਦੀ ਗੱਲ ਕਰੀਏ ਮੇਨ ਦੀ, ਭੁਪਿੰਦਰ ਗਿੱਲ ਤੇ ਮਿਸ ਨੀਲਮ, ਇਹਨਾਂ ਜਦੋਂ ਜੋੜੀ ਬਣੀ ਹੈ, ਮੇਰੇ ਨਾਲ ਸੰਪਰਕ ਕਰਿਆ ਇਹਨਾਂ ਨੇ। ਸਭ ਤੋਂ ਪਹਿਲਾਂ ਇਹਨਾਂ ਦੀ ਆਵਾਜ਼ 'ਚ ਕੈਸਟ ਵਿੱਚ ਲਿਖੇ ਹੋਏ ਗੀਤ 6-7 ਮੇਰੇ ਰਿਕਾਰਡ ਹੋਏ ਸੀ ਤੇ ਚੱਲ ਸਾਲ ਫਿਰ ਇਹਨਾਂ ਨੇ ਬਹੁਤ ਬਹੁਤ ਗੀਤ ਰਿਕਾਰਡ ਕਰਾਏ। ਤੇ ਉਹਦੇ ਵਿੱਚ ਹੋਰ ਗੱਲ ਦੱਸਣੀ ਚਾਹੁੰਦਾ, ਮੈਂ ਕਦੇ ਭੁਪਿੰਦਰ ਗਿੱਲ ਨੂੰ ਇਹ ਨਹੀਂ ਕਿਹਾ ਤੂੰ ਮੇਰੇ ਗੀਤ ਗਾ। ਮੈਂ ਕਿਹਾ ਜੇ ਤੈਨੂੰ ਕਿਸੇ ਦਾ ਵੀ ਗੀਤ ਪਸੰਦ ਆਉਂਦਾ ਲਿਆ, ਜੇ ਉਹਦੇ 'ਚ ਕੋਈ ਊਣਤਾਈ ਹੋਵੇ ਆਪਾਂ ਠੀਕ ਕਰ ਦਾਂਗੇ। ਬਾਕੀ ਉੱਥੇ ਠੀਕ ਕਰਦੇ ਵੀ ਰਹੇ, ਰਿਕਾਰਡ ਕਰਦੇ ਰਹੇ। 10ਵੀਂ 'ਚ ਪੜ੍ਹਦਾ ਸੀ ਮੈਂ, ਅੰਗਰੇਜ਼ੀ ਤੇ ਪੰਜਾਬੀ 'ਚ ਬਹੁਤ ਜ਼ਿਆਦਾ ਹੁਸ਼ਿਆਰ ਸੀ। ਅੰਗਰੇਜ਼ੀ ਦੇ ਜਿਹੜੇ ਆਪਾਂ ਰੱਟੇ ਲਾ ਕੇ ਲੈਟਰ, ਸਟੋਰੀਆਂ, ਐਸੇ ਯਾਦ ਕਰਦੇ ਨਾ, ਉਹ ਮੈਂ ਪੰਜਾਬੀ ਸੋਚੀ ਜਾਂਦਾ ਸੀ, ਫੁੱਟਬਾਲ ਦਾ ਮੈਚ, ਇਹ ਫੁੱਟਬਾਲ ਗੋਲਕੀਪਰ ਹੁੰਦਾ, ਬੈਕ ਹੁੰਦਾ, ਫੁੱਲ ਬੈਕ ਹੁੰਦਾ, ਇਸ ਤਰ੍ਹਾਂ ਲਿਖ ਕੇ ਉਹ ਪੰਜਾਬੀ ਅੰਗਰੇਜ਼ੀ ਲਿਖੀ ਜਾਂਦਾ ਸੀ। ਉਹਦੇ ਫੋਨ 'ਤੇ ਵੀ ਹਾਲ ਚਾਲ ਪੁੱਛਦੇ ਰਹਿੰਦੇ ਨੇ।
ਠੀਕ ਹੈ ਜੀ।
ਬਾਕੀ ਉਹਨਾਂ ਨੇ ਜੋ ਮੇਰਾ ਬਣਦਾ ਹੱਕ, ਐ ਨਹੀਂ ਵੀ ਮੈਨੂੰ ਜ਼ੀਰੋ ਨਹੀਂ ਰੱਖਿਆ ਹੈ, ਦਿੰਦੇ ਰਹੇ ਉਹ।
ਠੀਕ ਹੈ ਜੀ।
ਹਾਂਜੀ।
ਤੁਹਾਡਾ ਸਰਦੂਲ ਸਿਕੰਦਰ ਸਾਹਿਬ ਨਾਲ ਤੁਹਾਡਾ ਬੜਾ ਗਹਿਰਾ, ਕਿੰਨਾ ਕੁ ਤੁਹਾਡਾ ਰਿਹਾ?
ਹਾਂਜੀ। ਉਹ ਸਿਕੰਦਰ ਦੀ ਜਦ ਉਮਰ 10 ਕੁ ਸਾਲ ਦੀ ਸੀ, ਜਦ ਮੈਨੂੰ ਪਹਿਲੀ ਵਾਰੀ ਮਿਲਿਆ ਉਹ।
ਜੀ।
ਉਹ ਸਿੱਧਾ ਉਸ ਵੇਲੇ ਵੀ ਨਹੀਂ ਸੀਗਾ, ਕਿਉਂਕਿ ਤਿੰਨੇ ਭਾਈ ਘਰ 'ਚ ਪ੍ਰੈਕਟਿਸ ਕਰਦੇ ਸੀ।
ਜੀ।
ਉਹਨਾਂ ਸਿੱਖਿਆ ਸੀ। ਤੇ ਉਹਦੇ ਬਾਅਦ ਫਿਰ ਮੇਰੇ ਨਾਲ ਆਉਣ ਜਾਣ ਲੱਗ ਗਿਆ। ਮੇਰੇ ਕੋਲ ਕਾਫੀ ਦੇ ਕਈ ਵਾਰ ਕਈ ਗੀਤ ਲਾ ਵੀ ਜਾਂਦਾ ਸੀ। ਫਿਰ ਉਹਨਾਂ ਮੇਰੇ ਇਹ ਗੀਤ ਤਿਆਰ ਕੀਤੇ, ਫਿਰ ਉਹਨਾਂ ਹੌਲੀ ਹੌਲੀ ਰਿਕਾਰਡ ਕਰਾਉਣ ਲੱਗ ਗਏ। ਉਹ ਵੀ ਉਹਨਾਂ ਨਾਲ ਕਈ ਵਾਰ ਫੋਨ 'ਤੇ ਤਾਂ ਗੱਲ ਹੁੰਦੀ ਰਹਿੰਦੀ ਹੈ, ਕਈ ਵਾਰੀ ਹਾਲ ਚਾਲ ਪੁੱਛਦੇ ਰਹਿੰਦੇ ਨੇ, ਤੇ ਹੋਰ ਮੈਂ ਪਰਿਵਾਰ ਵਾਲੇ ਪੁੱਛਦਾ ਰਹਿੰਦਾ। ਉਹਨਾਂ ਦਾ ਪਿੰਡ ਸੋਹਾਣੇ ਕੋਲ, ਕੁੰਬੜੇ ਸੋਹਾਣੇ ਕੋਲ ਮੌਲੀ ਹੈ, ਮੌਲੀ ਬੈਦੋਨ। ਉੱਥੇ ਮੇਰੀ ਭੈਣ ਵਿਆਹੀ ਵੀ ਸੀ।
ਅੱਛਾ ਜੀ।
ਤੇ ਉਹਨਾਂ ਕਰਕੇ ਉਹ ਪਰਿਵਾਰ ਨਾਲ ਉਹਨਾਂ ਦੇ ਨਾਲ ਕਾਫੀ ਸੀ। ਜਿਹੜੇ ਨੂਰੀ ਡੈਡੀ ਰੋਸ਼ਨ ਸਿੰਘ ਸੀਗੇ, ਉਹ ਸਿੰਗਰ ਸੀ। ਉਹ ਮੈਨੂੰ ਬਹੁਤ ਪਿਆਰ ਕਰਦੇ ਸੀ, ਮੇਰੇ ਗੀਤ ਵੀ ਗਾਉਂਦੇ ਸਟੇਜਾਂ 'ਤੇ, ਕਈ ਵਾਰ ਮੈਨੂੰ ਨਾਲ ਵੀ ਲੈ ਜਾਂਦੇ ਵੀ ਚੱਲ ਚੱਲ 2 ਦਿਨ ਸਾਡੇ ਨਾਲ ਲਾਇਆ। ਲੇਖਾਂ 'ਚ ਲਿਖੀ ਸੀ ਗੱਲ, ਕੋਸ਼ਿਸ਼ ਬਥੇਰੀ ਦਵਾਈਆਂ ਵਗੈਰਾ ਲਈ, ਪਰ ਸਾਡੇ ਬੱਚਾ ਕੋਈ ਨਹੀਂ।
ਜੀ।
ਉਹਦੇ ਬਾਅਦ ਅਸੀਂ ਡੋਲੇ ਨਹੀਂ ਹੈ, ਰੱਬ ਦੇ ਰੰਗਾਂ 'ਚ ਰਾਜੀ ਰਹੇ ਹਾਂ। ਆਪਣਾ ਇਲਾਜ ਵਗੈਰਾ ਵੀ ਕਰਾਇਆ, ਪਰ ਨਹੀਂ ਗੱਲ ਬਣੀ। ਤੇ ਹੁਣ ਮੇਰੀ ਭੈਣ ਦਾ ਬੇਟਾ ਮੇਰੇ ਕੋਲ ਰਹਿੰਦਾ ਹੈ।
ਅਡਾਪਟ ਕੀਤਾ ਤੁਸੀਂ ਉਹਨੂੰ?
ਹਾਂ, ਉਹ ਲਿਆਂਦਾ।
ਠੀਕ ਹੈ ਜੀ।
ਤੇ ਉਹ ਵਿਆਹਿਆ ਹੋਇਆ ਸੀ ਜਿੱਥੇ ਲਿਆਂਦਾ, ਕੁੜੀ ਸੀਗੀ, ਬੇਟਾ ਸਾਡੇ ਕੋਲ ਹੋਇਆ ਕੇ, ਅਤੇ ਉਹ ਮੇਰਾ ਭਾਣਜਾ ਪੁਲਿਸ ਨੌਕਰੀ ਕਰਦਾ, ਉਹਦੀ ਡਿਊਟੀ ਦਫ਼ਤਰ ਵਿੱਚ ਹੈ, 12 ਤੋਂ ਛੁੱਟੀ ਹੁੰਦੀ ਹੈ।
ਤੁਸੀਂ ਵੀ ਮਹਿਕਮੇ 'ਚ ਰਹੇ ਹੋ ਕਿਸੇ 'ਚ ਜੀ?
ਮੈਂ ਮਹਿਕਮੇ 'ਚ ਨੰਬਰ 1 ਫੌਜ 'ਚ ਰਿਹਾ।
ਕਿਹੜੇ 'ਚ ਜੀ?
ਹਾਂ, ਪੰਜਾਬ ਰੈਜੀਮੈਂਟ ਸੈਂਟਰ 'ਚ।
ਜੀ।
ਮੇਰਠ ਟ੍ਰੇਨਿੰਗ ਕਰੀ, 9 ਪੰਜਾਬ 'ਚ ਤਾਂ ਹੈਗਾ ਸੀ, ਜਿਹੜਾ ਨੰਬਰ ਸੀ 244370।
ਤੇ ਤੁਹਾਡੀ ਧਰਮ ਪਤਨੀ ਦਾ ਸਾਥ ਤੁਹਾਡੇ ਨਾਲ ਪੂਰਾ?
ਬਿਲਕੁਲ ਪੂਰਾ ਜੀ। ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੈ, ਤੁਸੀਂ ਐਂ ਨਾ ਕਹੋ ਫੜ ਮਾਰਦਾ, ਅਸੀਂ ਕਦੇ ਇੱਕ ਦੂਜੇ ਨੂੰ ਗੁੱਸੇ ਨਹੀਂ ਹੋਏ। ਗਾਲ ਤਾਂ, ਗਾਲ ਗੂਲ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ, ਠੀਕ ਨੇ। ਲੋਕ ਕਹਿੰਦੇ ਵੀ ਇਹਨਾਂ ਦਾ ਇੰਨਾ ਪਿਆਰ ਹੈ, ਮਤਲਬ ਫਿਰ ਅਸੀਂ ਭਾਣੇ 'ਚ ਰਹੇ ਵੀ, ਐ ਨਹੀਂ ਹੈ ਵੀ ਆਹ ਹੋਣਾ ਹੋਣਾ। ਬਹੁਤ ਹੀ ਵਧੀਆ ਢੰਗ ਨਾਲ ਜ਼ਿੰਦਗੀ ਜਿਉ ਰਹੇ ਹਾਂ ਅਤੇ ਬਹੁਤ ਵਧੀਆ ਟਾਈਮ ਵਧੀਆ ਲੰਘਦਾ ਜੀ। ਦੁਬਾਰਾ ਜੀ ਬਹੁਤ ਚਰਚਾ ਹੋਈ ਹੈ ਵੀ ਇਹੋ ਜਿਹੇ ਗੀਤ ਆਉਂਦੇ ਹੈ, ਇਹ ਲੜਾਈਆਂ ਨੂੰ ਸੱਦੇ ਦਿੰਦੇ ਹੈ, ਕਦੇ ਵੀ ਬਹੁਤ ਬਹੁਤ ਝਗੜੇ ਵੀ ਹੁੰਦੇ ਇਹਨਾਂ ਪਿੱਛੇ। ਅਤੇ ਮੈਂ ਉਹਨਾਂ ਨੂੰ ਸਲਾਹ ਦਿੰਦਾ ਲਿਖਣ ਵਾਲਿਆਂ ਨੂੰ ਅਤੇ ਉਹ ਗੀਤ ਗਾਉਣ ਵਾਲਿਆਂ ਨੂੰ ਵੀ ਠੀਕ ਤੁਸੀਂ ਗਾਉਂਦੇ ਹੈ, ਇੱਕ ਵਰਗ ਤੁਹਾਨੂੰ ਪਸੰਦ ਕਰਦਾ, ਪਰ ਤੁਸੀਂ ਸਾਰੇ ਵਰਗਾਂ ਦਾ ਖਿਆਲ ਕਰੋ। ਦਾਜ ਦੇ ਗੀਤ ਵੀ ਲਿਖੋ, ਨਸ਼ਿਆਂ ਦੇ ਗੀਤ ਲਿਖੋ, ਹੋਰ ਨਜਾਇਜ਼ ਖਰਚਿਆਂ ਦੇ ਲਿਖੋ, ਧੀ ਪੁੱਤ ਮਾਪਿਆਂ ਦੀ ਸੇਵਾ ਕਰਨ ਇਹੋ ਜਿਹੇ ਲਿਖੋ।
ਜੀ।
ਗੁਰਦਾਸ ਮਾਨ ਨਾਲ ਸਾਂ ਤਾਂ ਇੱਕ ਵਾਰੀ ਫਿਲਮ ਕਰੀ ਸੀ ਉਹਨਾਂ ਨੇ।
ਫਿਲਮਾਂ 'ਚ ਵੀ ਆਪਣਾ ਕਿਰਦਾਰ ਨਿਭਾਇਆ ਜੀ?
ਮੈਂ ਹੁਣ ਤੱਕ ਤਕਰੀਬਨ 58 ਫਿਲਮਾਂ 'ਚ ਕੰਮ ਕਰ ਚੁੱਕਿਆ ਜੀ।
ਪੰਜਾਬੀ ਫਿਲਮਾਂ 'ਚ?
ਪੰਜਾਬੀ ਫਿਲਮਾਂ 'ਚ।
ਅੱਛਾ ਜੀ।
ਹਾਂਜੀ, ਜਿਹਦੇ ਵਿੱਚੋਂ ਮੈਂ ਕਰਿਆ ਸਭ ਤੋਂ ਪਹਿਲਾਂ ਪੰਜਾਬੀ ਫਿਲਮ ਰਾਣੋ 'ਚ ਕੰਮ।
ਰਾਣੋ ਫਿਲਮ।
ਮੁਹੰਮਦ ਸਦੀਕ ਸਾਹਿਬ ਦੀ ਫਿਲਮ ਸੀ।
ਜੀ।
ਸਰਦੂਲ ਨੇ ਵੀ ਕਰਿਆ, ਮੈਂ ਵੀ ਕਰਿਆ।
ਠੀਕ ਹੈ।
ਅਤੇ ਉਹ 'ਚ ਮੈਂ ਥਾਣੇਦਾਰ ਦਾ ਰੋਲ ਕਰਿਆ। ਹੈਂ ਜੀ, ਥਾਣੇਦਾਰ ਇੱਕ ਬੰਦਾ ਹੋਰ ਬਣਨਾ ਸੀ, ਜਦ ਸਟੇਜ ਮਤਲਬ ਕੈਮਰਾ ਲੱਗਿਆ, ਉਹ ਥੋੜ੍ਹਾ ਪਤਲੀ ਆਵਾਜ਼ 'ਚ ਬੋਲਦਾ ਸੀ। ਮਤਲਬ ਉਹ ਕਹਿੰਦੇ ਸੀ ਟਰੱਕ ਆਉਂਦਾ ਤਾਂ ਰੋਕਣਾ, ਗੱਡੀ ਦੇ ਕਾਗਜ਼ ਦੇਖਣੇ, ਲਾਇਸੈਂਸ ਦੇਖਣਾ। ਉਹ ਬੋਲ ਵੀ ਡਾਇਲਾਗ, ਉਹ ਕਹਿੰਦਾ, "ਥੱਲੇ ਉਤਰ, ਗੱਡੀ ਦੇ ਕਾਗਜ਼ ਦਿਖਾ, ਉਹ ਤੇਰਾ ਲਾਇਸੈਂਸ ਕਿੱਥੇ ਹੈ?" ਮੈਂ ਕੋਲ ਖੜ੍ਹਾ ਸੀ, ਮੈਂ ਬੂਟਿਆ ਕੰਡੇ ਨਾਲ ਬੋਲ, "ਥੱਲੇ ਉਤਰ, ਗੱਡੀ ਦੇ ਕਾਗਜ਼ ਦਿਖਾ ਓਏ, ਓਏ ਤੇਰਾ ਲਾਇਸੈਂਸ ਕਿੱਥੇ ਹੈ?"
ਇਹ ਫਿਲਮ ਦਾ ਡਾਇਲਾਗ ਹੈ ਤੁਹਾਡੀ ਗੱਲ?
ਹਾਂ, ਮੈਂ ਐ ਉਹਨੂੰ ਸਲਾਹ ਦਿੰਦਾ ਤਾ।
ਰਾਣੋ ਫਿਲਮ ਦਾ ਜੀ?
ਹਾਂ, ਥਾਣੇਦਾਰ ਨੂੰ ਸਲਾਹ ਦਿੰਦਾ ਤਾ ਵੀ ਐ ਬੋਲ।
ਜੀ।
ਅੱਛਾ, ਭਾਖੜੀ ਸਾਹਿਬ ਡਾਇਰੈਕਟਰ ਸੀ, ਸਤੀਸ਼ ਭਾਖੜੀ। ਮੈਨੂੰ ਕਹਿੰਦੇ, "ਇੱਕ ਵਾਰੀ ਲਾਭ ਸਿੰਘ ਹੋਰ ਬੋਲ ਤੂੰ।" ਮੈਂ ਚੱਲ ਉਹਨੂੰ ਕਹਿਣਾ ਹੁਣ, ਮੈਂ ਬੋਲਤਾ। ਉਹਨੂੰ ਕਹਿੰਦਾ, "ਭਾਈ ਲਾਹ ਦੇ ਵਰਦੀ।" ਉਹਦੀ ਵਰਦੀ ਲੁਹਾ ਕੇ ਮੇਰੇ ਤੋਂ ਥਾਣੇਦਾਰ ਦਾ ਰੋਲ ਕਰਾਇਆ। ਮੈਂ 8 ਦਿਨ ਬੰਬੇ ਵੀ ਫਿਲਮ।
ਵਾਹ ਜੀ।
ਉਹਦਾ ਫਿਲਮਾਂ ਚੱਲ ਸੋ ਚੱਲ, ਹੁਣ ਬਹੁਤ ਫਿਲਮਾਂ ਮਿਲ ਮਿਲੀਆਂ।
ਤੇ ਹੁਣ ਕੀ ਲੇਟੈਸਟ ਕੀ ਕਰ ਰਹੇ ਹੋ ਫਿਲਮ ਜਾਂ?
ਮੈਂ ਰਾਤ ਇੱਕ ਫਿਲਮ 'ਚ ਕੰਮ ਕਰਕੇ ਆਇਆ।
ਕੀ ਕਿਰਦਾਰ ਹੈ ਜੀ?
ਉਹਦੇ ਕਿਰਦਾਰ ਹੈ, ਮਤਲਬ ਮੈਂ ਦਲਜੀਤ ਦੋਸਾਂਝ ਦਾ ਦਾਦਾ ਜੀ ਹਾਂ। ਮਲਕੀਤ ਰੌਣੀ ਮਤਲਬ ਮੇਰਾ ਪੁੱਤਰ ਲੱਗਦਾ। ਇੱਕ ਉਹ ਦਸੀ ਜਾਂ ਜਿਹੜਾ ਬਚਪਨ ਦਾ ਰੋਲ ਹੋਇਆ, ਮੈਂ ਦਾਦਾ ਲੱਗਦਾ, ਮਤਲਬ ਦਾਦੇ ਦਾ ਰੋਲ ਹੈ। ਗੀਤਕਾਰਾਂ ਨੂੰ ਚੰਗਾ ਲਿਖਿਆ ਕਰੋ, ਗਾਉਣ ਵਾਲੇ ਚੰਗਾ ਗਾਇਆ ਕਰੋ, ਸੁਨੇਹਾ ਦਿਓ ਜਿਹੜਾ ਜਿਹਦੇ ਸਮਾਜ ਤਰੱਕੀ ਕਰੇ।
ਸੋ ਬੜਾ ਵਧੀਆ ਲੱਗਿਆ, ਸਾਡੇ ਪੰਜਾਬ ਤੋਂ ਇੱਕ ਬੜੀ ਸੋਹਣੀ ਕਲਮ ਦਾ ਲਸਾਨੀ ਗੀਤਕਾਰ ਤੇ ਅਦਾਕਾਰ, ਜਿਵੇਂ ਕਿ ਸਾਡੇ ਨਾਲ ਗੱਲਬਾਤ ਕੀਤੀ ਹੈ ਔਰ ਲਾਭ ਚਤਾਮਲੀ ਵਾਲਾ ਅਨੇਕਾਂ ਗੀਤਾਂ ਦੇ ਨਾਲ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਅਨੇਕਾਂ ਗੀਤਾਂ ਦੇ ਨਾਲ ਸੇਵਾ ਕੀਤੀ ਹੈ ਪਰਿਵਾਰਕ। ਔਰ ਬੜੀ ਵਧੀਆ ਗੱਲ ਹੈ ਵੀ ਲੇਟੈਸਟ ਕਿਤੇ ਰਾਤ ਸ਼ੂਟ ਕਰਕੇ ਆਇਆ, ਦਲਜੀਤ ਦੋਸਾਂਝ ਦਾ ਮੈਂ ਦਾਦਾ ਜੀ ਦਾ ਕਿਰਦਾਰ ਨਿਭਾ ਰਿਹਾ ਆਉਣ ਵਾਲੀ ਪਿਕਚਰ 'ਚ। ਔਰ ਇਸੇ ਤਰ੍ਹਾਂ ਹੀ ਮੈਂ ਤੁਹਾਡੇ ਨਾਲ ਵਧੀਆ ਵਧੀਆ ਸ਼ਖਸੀਅਤਾਂ ਤੇ ਵਧੀਆ ਵਧੀਆ ਨਾਮਵਰ ਤੁਹਾਡੇ ਸਨਮੁਖ ਹਾਜ਼ਰ ਕਰਾਂਗਾ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੈਨੂੰ ਦਿਓ ਇਜਾਜ਼ਤ। ਸਰਬਜੀਤ ਸਿੰਘ ਨੀਟੂ, PB 26 news ਦੀ ਸਮੁੱਚੀ ਟੀਮ ਵੱਲੋਂ ਲਾਭ ਚਤਾਮਲੀ ਵਾਲੇ ਦਾ ਤੇ ਉਹਨਾਂ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਹੈ ਜੀ। Thank you, ਸ਼ੁਕਰੀਆ।